ਅੱਜ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਲਈ ਨੋਮੀਨੇਸ਼ਨ ਦਾ ਆਖਰੀ ਦਿਨ ਹੈ ਤੇ ਬਲਾਕ ਫਤਿਹਗੜ੍ਹ ਚੂੜੀਆਂ ਦੇ ਐਸਡੀਐਮ ਦਫ਼ਤਰ, ਜਿੱਥੇ ਕਿ ਏਆਰਓ ਵੱਲੋਂ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਨੇ ਉਹ ਲਏ ਜਾ ਰਹੇ ਨੇ, ਇੱਥੇ ਪਹੁੰਚੇ ਨੇ BJP ਦੇ ਰਵੀਕਰਨ ਸਿੰਘ ਕਾਹਲੋਂ, ਹਲਕਾ ਇੰਚਾਰਜ, ਆਪਣੇ ਅਹ, ਜਿਹਨੇ ਵੀ ਉਹਨਾਂ ਦੇ ਕੈਂਡੀਡੇਟ ਨੇ ਬਲਾਕ ਸੰਮਤੀ ਦੇ, ਉਹਨਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਤੇ ਉਹਨਾਂ ਵੱਲੋਂ ਇੱਥੇ ਭਾਰੀ ਉਤਸ਼ਾਹ ਤੇ ਜੋਸ਼ ਨਾਲ ਅਹ, ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਵਾਏ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਰਵੀਕਰਨ ਸਿੰਘ ਕਾਹਲੋਂ ਨਾਲ। ਰਵੀਕਰਨ ਜੀ, ਅੱਜ ਤੁਸੀਂ ਅ, ਹਲਕਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਸੰਮਤੀ ਮੈਂਬਰਾਂ ਦੇ BJP ਦੇ ਨੋਮੀਨੇਸ਼ਨ ਉਮੀਦਵਾਰਾਂ ਲਈ ਪਹੁੰਚੇ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਦਾ ਉਤਸ਼ਾਹ ਵਰਤਾ?
ਕਿ ਅੱਜ ਬਲਾਕ ਫਤਿਹਗੜ੍ਹ ਚੂੜੀਆਂ ਦੇ ਸੰਮਤੀ ਮੈਂਬਰਾਂ ਦੀ ਇਲੈਕਸ਼ਨਾਂ ਦੇ ਲਈ ਸਾਰੇ ਉਮੀਦਵਾਰ ਸਾਡੇ ਬੜੀ ਗਰਮਜੋਸ਼ੀ ਦੇ ਨਾਲ ਕਾਗਜ਼ ਭਰ ਰਹੇ ਨੇ ਤੇ ਆਪ ਮੁਹਾਰੇ ਲੋਕ ਜਿਹੜੇ ਨੇ ਨਾ ਸਾਰੇ ਉਹ ਕੈਂਡੀਡੇਟ ਬਣ ਕੇ ਆਏ ਨੇ। ਮੈਂ ਸਭ ਤੋਂ ਪਹਿਲਾਂ ਸਾਰੇ ਮੇਰੇ ਆਪਣੇ ਕੈਂਡੀਡੇਟ ਸਾਹਿਬਾਂ ਦਾ ਧੰਨਵਾਦ ਵੀ ਕਰਦਾ ਵਾਂ ਵੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੇ ਕਾਗਜ਼ ਭਰੇ ਤੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬਲਾਕ ਫਤਿਹਗੜ੍ਹ ਚੂੜੀਆਂ ਦੇ ਸਾਰੇ ਕਾਗਜ਼ ਭਰ ਰਹੇ ਨੇ। ਸਾਡੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਵਾ।
ਪੱਚੀ ਬਲਾਕ ਸੰਮਤੀ, ਚਾਰ ਅ,
ਸਾਡੇ ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਕਾਗਜ਼ ਭਰ ਆਏ ਨੇ ਤੇ ਬਾਕੀ ਜਿਹੜੇ ਇੱਥੋਂ ਵਾਲੇ ਸਾਰੇ ਸੰਮਤੀ ਮੈਂਬਰ ਨੇ ਉਹ ਕਾਗਜ਼ ਲਾਈਨ 'ਚ ਖੜੇ ਨੇ ਤੇ ਸਾਰਿਆਂ ਨੇ ਕਾਗਜ਼ ਭਰ ਲੈਣੇ ਨੇ ਤੇ ਇਸ ਤੋਂ ਬਾਅਦ ਅਸੀਂ ਚੋਣ ਪ੍ਰਚਾਰ ਸ਼ੁਰੂ ਕਰਨ ਜਾ ਰਹੇ ਹਾਂ। ਤੇ ਗੁਰੂ ਸਾਹਿਬ ਦੀ ਕਿਰਪਾ ਵਾ, ਲੋਕ ਸ- ਵੱਡੇ ਗਿਣਤੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੇ ਨੇ, ਕਿਉਂਕਿ ਲੋਕਾਂ ਨੇ ਪੰਜਾਬ ਦੇ ਵਿੱਚ ਵੇਖ ਲਿਆ ਕਿ ਜੋ ਪੰਜਾਬ ਦੇ ਹਾਲਾਤ ਨੇ ਇਸ ਵੇਲੇ, ਦਿਨ ਦਿਹਾੜੇ ਕਤਲ, ਫਿਰੌਤੀਆਂ, ਡਕੈਤੀਆਂ, ਪਤਾ ਹੀ ਨਹੀਂ ਪੰਜਾਬ ਜਿਹੜਾ ਸਾਡਾ ਰੰਗਲਾ ਸੀ ਉਹਨੂੰ ਕਿਹਦੀ ਨਜ਼ਰ ਲੱਗ ਗਈ ਆ, ਕਿਉਂਕਿ ਇਹਨਾਂ ਨੇ ਤਾਂ ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਜਿਵੇਂ ਯੂਪੀ ਦੇ ਵਿੱਚ ਤੁਸੀਂ ਅੱਜ ਵੇਖਦੇ ਕਿ ਹਾਲਾਤ ਇੰਨੇ ਸੁਖਾਵੇਂ ਹੋ ਗਏ ਨੇ ਵੀ ਉੱਥੇ ਕੋਈ ਵੀ ਇਹੋ ਜਿਹੀ ਮਾੜੀ ਘਟਨਾ ਨਹੀਂ ਵਾਪਰ ਰਹੀ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ BJP ਦਾ ਸਾਥ ਦਿਓ, ਦੋ ਹਜ਼ਾਰ ਸਤਾਈ ਦੇ ਵਿੱਚ ਡਬਲ ਇੰਜਨ ਵਾਲੀ ਸਰਕਾਰ ਬਣਾ ਕੇ ਪੰਜਾਬ ਦਾ ਵਿਕਾਸ ਕਰੀਏ ਤੇ ਗੈਂਗਸਟਰਵਾਦ ਤੇ ਜੋ ਫਿਰੌਤੀਆਂ ਵਾਲੇ ਬੰਦੇ ਨੇ ਜਾਂ ਹੋਰ, ਉਹਨਾਂ ਸਾਰਿਆਂ ਕੋਲੋਂ ਅਮਨ ਤੇ ਸ਼ਾਂਤੀ ਵਾਲਾ ਜਿਹੜਾ ਸਮਾਂ ਲਿਆਉਣ ਦੇ ਲਈ BJP ਦਾ ਤਗੜੇ ਹੋ ਕੇ ਸਾਥ ਦਈਏ।
ਲੱਗਦਾ ਕਿ ਅ, ਸਰਕਾਰ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਾ ਕਰਾਏਗੀ?
ਵੇਖੋ, ਸਰਕਾਰ ਨੂੰ ਇਲੈਕਸ਼ਨ ਕਰਾਉਣੀ ਚਾਹੀਦੀ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਕਿੱਥੇ ਕੁ ਖੜੇ ਆ, ਕਿਉਂਕਿ ਗੱਲਾਂ ਬੜੀਆਂ ਕਰਦੇ ਨੇ, ਜੋ ਪੰਜਾਬ ਦੇ ਨਾਲ ਵਾਅਦੇ ਕੀਤੇ ਸੀ ਇੱਕ ਵੀ ਪੰਜਾਬ ਦੇ ਨਾਲ ਵਾਅਦਾ ਪੂਰਾ ਨਹੀਂ ਕਰ ਸਕੇ। ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ ਵਾ। ਮੇਰਾ ਖਿਆਲ ਹੈ ਕਿ ਆਹ ਮਹੀਨੇ 'ਚ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾਣੀਆਂ। ਇੰਨਾ ਕਰਜ਼ਾ, ਹਰ ਚੀਜ਼ ਕਰਜ਼ਾ ਚੁੱਕ ਚੁੱਕ ਕਰੀ ਜਾਂਦੇ ਨੇ। ਹੁਣ ਪ੍ਰਧਾਨ ਮੰਤਰੀ ਜੀ ਨੇ ਸੜਕਾਂ ਵਾਸਤੇ ਵੀ ਪੈਸੇ ਭੇਜੇ ਆ, ਪੰਜ ਹਜ਼ਾਰ ਕਰੋੜ ਰੁਪਈਆ ਉਹ ਦਿਨ ਭੇਜਿਆ ਵਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਕਣਕ ਦਾ ਵੀ ਜਿਹੜਾ ਹੈਗਾ ਵਾ, ਕਣਕ, ਨਰੇਗਾ, ਸਾਰਿਆਂ ਦੀ ਜਾਂਚ ਕਰਵਾ ਕੇ ਇਹਨੂੰ ਵਧੀਆ ਤਰੀਕੇ, ਪਾਰਦਰਸ਼ੀ ਤਰੀਕੇ ਦੇ ਨਾਲ ਚਲਾਵਾਂਗੇ। ਕੋਈ ਨਹੀਂ, ਬਾਕੀ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਵਰਕਰ ਸਾਥੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਤਸ਼ਾਹ ਦੇ ਨਾਲ ਸਾਰਿਆਂ ਨੇ ਤਗੜੇ ਹੋ ਕੇ ਕਾਗਜ਼ ਭਰ ਰਹੇ। ਧੰਨਵਾਦ।
ਵੋਟਾਂ ਲੈ ਕੇ ਰਣਨੀਤੀ ਕਿਵੇਂ ਦੀ ਹੋਏਗੀ BJP?
ਇਹ ਹੁਣ ਬਸ ਕੱਲ੍ਹ ਤੋਂ ਕਾਗਜ਼ਾਂ ਦੇ ਜਦੋਂ ਪੜਤਾਲ ਤੋਂ ਬਾਅਦ ਪਿੰਡੋਂ ਪਿੰਡ, ਆਪਣਾ ਕਿਹੜਾ ਨਵਾਂ ਕੰਮ ਹੈ, ਸਾਡਾ ਤੇ ਰੋਜ਼ ਦਾ ਹੀ ਕੰਮ ਇਹ ਆ, ਤੇ ਇਸ ਕਰਕੇ ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਆਏਗੀ, ਵਧੀਆ ਤਰੀਕੇ ਨਾਲ ਇਲੈਕਸ਼ਨ ਲੜਾਂਗੇ। ਧੰਨਵਾਦ।
ਸਾਹਿਬ, ਅੱਜ ਦਾਖਲ ਕਰਾਉਣ ਆਏ BJP ਵੱਲੋਂ ਤੁਹਾਡੇ ਕੈਂਡੀਡੇਟ ਨੇ ਗੁਰਦੀਪ ਸਿੰਘ ਜੀ, ਕੀ ਕਹਿੰਦੇ ਹੋ?
ਵੇਖੋ ਬਾਠ ਸਾਹਿਬ, ਪਹਿਲਾਂ ਤਾਂ ਮੈਂ ਆਪਣੇ ਕੈਂਡੀਡੇਟ ਸਾਹਿਬ ਨੂੰ ਵਧਾਈ ਦਿੰਦਾ ਵਾਂ ਤੇ ਸਰਦਾਰ ਰਵੀਕਰਨ ਸਿੰਘ ਨੂੰ ਵੀ ਵਧਾਈ ਦਿੰਦਾ ਵੀ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮੁੰਡੇ ਨੂੰ ਕੈਂਡੀਡੇਟ ਬਣਾਇਆ ਵਾ। ਨੰਬਰ ਦੋ ਇਹ ਆ ਵੀ ਜੇ ਪੜਤਾਲ ਤੋਂ ਬਾਅਦ ਇਹਨਾਂ ਨੇ ਕੋਈ ਘੀਚੂ ਮੁਚੂ ਨਾ ਕੀਤਾ, ਕਾਗਜ਼ ਸਾਡੇ ਇਹਨਾਂ ਨੇ ਵੱਢੇ ਨਾ, ਆਪਾਂ ਜ਼ੋਨ ਬੱਦੋਵਾਲ ਕਲਾਂ ਚੋਂ ਛੋਟੇ ਵੀਰ ਨੂੰ ਗੁਰਦੀਪ ਨੂੰ ਵੱਧ ਤੋਂ ਵੱਧ ਵੋਟਾਂ ਦਵਾ ਕੇ ਇਹਨੂੰ ਕਾਮਯਾਬੀ ਦਿਵਾਵਾਂਗੇ ਤੇ BJP ਦੀ ਕਾਮਯਾਬੀ ਹੋਏਗੀ।
ਕਾਗਜ਼ ਭਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਜਿੰਨੇ ਵੀ ਮੇਰੇ ਨਾਲ ਸਮਰਥਕ ਆਏ ਨੇ, ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦਾਂਗੇ ਤੇ ਸਭ ਤੋਂ ਪਹਿਲਾਂ ਮੈਂ ਕਾਹਲੋ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਜਿਨ੍ਹਾਂ ਨੇ ਮੈਨੂੰ ਇਹ ਵੋਟਰ ਸੂਚੀ 'ਚ ਖੜਾ ਕੀਤਾ। ਹਾਂਜੀ।
ਕਿਸ ਤਰ੍ਹਾਂ ਦੀ ਆਸ ਲੱਗ ਰਹੀ ਹੈ, ਕਿਸ ਤਰ੍ਹਾਂ ਦੀ
ਆਸ ਆਸ ਪੂਰੀ ਹੈ ਜੀ, ਆਸ ਪੂਰੀ ਆ। ਬੜੀ ਗੁਰੂ ਗੁਰੂ ਸਾਹਿਬ ਦੀ ਬੜੀ ਕਿਰਪਾ ਆ, ਮਹਾਰਾਜ ਦੀ ਕਿਰਪਾ ਨਾਲ ਆਪਾਂ ਵਧੀਆ ਚੋਣ ਲੜਾਂਗੇ ਤੇ ਜਿੱਤ ਕੇ ਵਿਖਾਵਾਂਗੇ, ਜੇ ਸਾਡੇ ਕਾਗਜ਼ ਬਚੇ ਰਹਿਣ ਤੇ ਜੇ ਕਿਸੇ ਵਿੱਚ ਕੋਈ ਖਰਾਬੀ ਨਾ ਕਰਨ ਤੇ।
ਲੱਗਦਾ ਵੀ ਕਾਗਜ਼ ਰਿਜੈਕਟ ਹੋਣ?
ਮੈਨੂੰ ਲੱਗਦਾ ਤਾਂ ਨਹੀਂ ਹੈ, ਜੋ ਜੋ ਅੰਦਰ ਵੇਖਿਆ ਜਿੱਦਾਂ ਮਤਲਬ ਅਫਸਰ ਸਾਹਿਬ ਲੱਗੇ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਕੋਲ ਉਹਨਾਂ ਨੇ ਕਾਗਜ਼ ਲਏ ਨੇ ਤੇ ਐਵੇਂ ਤਾਂ ਨਹੀਂ ਲੱਗਦਾ। ਬਾਕੀ ਗੁਰੂ ਮਹਾਰਾਜ ਨੂੰ ਪਤਾ ਸਾਰੀ ਗੱਲ ਦਾ, ਗੁਰੂ ਮਹਾਰਾਜ।